ਸਤਿ ਸ਼੍ਰੀ ਅਕਾਲ ਭੈਣੋ, ਮੈਂ ਤੁਹਾਨੂੰ ਗਲੇ ਦਾ ਬਹੁਤ ਹੀ ਵਧੀਆ ਆਈਡੀਆ ਦੱਸਦੀ ਹਾਂ ਕਿ ਆਪਾਂ ਗਲੇ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਾਂਗੇ। ਉਹ ਆਈਡੀਆ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਜਿੱਦਾਂ ਆ ਮੈਂ ਗਲਾ ਬਣਾ ਲਿਆ, ਪ੍ਰੈਸ ਨਾਲ ਚਿਪਕਾ ਲਿਆ ਸੀਗਾ, ਇਹ ਗੋਲ ਗਲਾ ਏ। ਆਪਾਂ ਇਹਨੂੰ ਇਸ ਤਰ੍ਹਾਂ ਪਹਿਲਾਂ ਕੱਚਾ ਕਰ ਲਵਾਂਗੇ। ਆਪਾਂ ਗਲੇ ਨੂੰ ਇਸ ਤਰ੍ਹਾਂ ਤਿਆਰ ਕਰ ਲਿਆ। ਇਸ ਤਰ੍ਹਾਂ ਤਿਆਰ ਕਰਨ ਤੋਂ ਬਾਅਦ ਆਪਾਂ ਇੱਥੇ ਟੱਕ ਲਾ ਲਿਆ ਗਲੇ ਦੇ ਸੈਂਟਰ 'ਚ। ਉਸ ਤੋਂ ਬਾਅਦ ਆਪਾਂ ਕਮੀਜ਼ ਦਾ ਮੂਹਰਲਾ ਪੱਲਾ ਲਵਾਂਗੇ। ਅੱਜ ਮੇਰੀ ਵੱਡੀ ਮਸ਼ੀਨ ਧਾਗਾ ਬੜਾ ਤੋੜੀ ਜਾਂਦੀ, ਮੈਂ ਕਿਹਾ ਚਲੋ ਇਹ 'ਤੇ ਕੰਮ ਕਰਦੀ ਹਾਂ। ਜਿਵੇਂ ਇਹਦਾ ਇੱਥੋਂ ਸੈਂਟਰ ਕਰ ਲਿਆ ਆਪਾਂ, ਜਿਵੇਂ ਆਪਾਂ ਆਮ ਗਲਾ ਲਾਉਂਦੇ ਉਵੇਂ ਹੀ ਗਲਾ ਲਾ ਲੈਣਾ ਹੈਗਾ। ਉਸ ਤੋਂ ਬਾਅਦ ਵਿੱਚ ਆਪਾਂ ਗਲੇ ਦੇ ਵਿੱਚ ਜਿਵੇਂ ਟੱਕ ਲਾ ਲੈਣੀ। ਉਸ ਤੋਂ ਬਾਅਦ ਆਪਾਂ ਗਲੇ ਨੂੰ ਇਸ ਤਰ੍ਹਾਂ ਕਿਨਾਰੇ ਤੇ ਜ਼ਰੂਰ ਸੀਨ ਮਾਰਿਆ ਕਰੋ, ਭਲਾ ਦੀ ਪਾਨ ਗਲਾ ਹੋਵੇ, ਪਾਨ ਗਲੇ ਦੀਆਂ ਜਿਵੇਂ ਚੁੰਝਾਂ ਪਾਟ ਜਾਂਦੀਆਂ ਗਲੇ ਤੋਂ, ਫਿਰ ਇਹ ਪ੍ਰੋਬਲਮ ਨਹੀਂ ਆਉਂਦੀ। ਇਹ ਤਾਂ ਵੈਸੇ ਗੋਲ ਮੈਂ ਪਾਉਂਦੀ ਆ, ਮੈਂ ਹਰੇਕ ਗਲੇ ਦੇ ਇਸ ਤਰ੍ਹਾਂ ਅੰਦਰ ਬੰਦ ਸੀਨ ਲਾਉਂਦੀ ਲਾਉਂਦੀ ਆ, ਮੈਨੂੰ ਆਦਤ ਹੀ ਆ। ਇਹਦੇ ਨਾਲ ਗਲੇ ਦੀ ਮਜ਼ਬੂਤੀ ਬਹੁਤ ਆਉਂਦੀ ਆ। ਗਲਾ ਬਣਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰ ਲੈਣਾ। ਆਪਾਂ ਇਸ ਤਰ੍ਹਾਂ ਵੀ ਕਰ ਸਕਦੇ, ਇਵੇਂ ਵੀ ਫੋਲਡ ਵੀ ਰੱਖ ਸਕਦੇ ਹਾਂ। ਨਹੀਂ ਤਾਂ ਮੈਂ ਤੁਹਾਨੂੰ ਦੱਸਦੀ, ਆਪਾਂ ਇਹਨੂੰ ਐਵੇਂ ਕਰਕੇ ਉਸ ਤੋਂ ਬਾਅਦ ਆਪਾਂ ਦੇਖ ਲੈਣਾ ਹੈ ਵੀ ਆਪਾਂ ਫੱਟੀ ਕਿੰਨੇ ਇੰਚ ਦੀ ਪਾਉਣੀ ਆ। ਫੱਟੀ ਆਪਾਂ ਬਣਾ ਦਿੰਨੇ ਆ 8 ਇੰਚ ਦੀ, ਠੀਕ ਆ। 8 ਇੰਚ ਤੱਕ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਇਵੇਂ ਕਟਿੰਗ ਕਰ ਦੇਵਾਂਗੇ ਵਿੱਚ। ਕਟਿੰਗ ਕਰਨ ਤੋਂ ਬਾਅਦ ਛੋਟਾ ਜਿਹਾ ਟੱਕ ਲਾ ਦੇਣਾ ਆਪਾਂ ਇਵੇਂ।
ਦੇਖੋ, ਇਸ ਤਰ੍ਹਾਂ ਟੱਕ ਲਾ ਕੇ ਫਿਰ ਆਪਾਂ ਇਹਨੂੰ ਇਵੇਂ ਪਲਟ ਦੇਣਾ, ਠੀਕ ਹੈ ਜੀ। ਪਲਟਣ ਤੋਂ ਬਾਅਦ ਲੈਸ ਆਪਾਂ ਜਿਹੜੀ ਹੈਗੀ ਆ, ਲੈਸ ਦਾ ਜਿਹੜਾ ਸਿੱਧਾ ਪਾਸਾ ਏ, ਉਹ ਆਪਾਂ ਇਵੇਂ ਰੱਖਣਾ ਥੱਲੇ ਵਾਲੇ ਪਾਸੇ। ਲੈਸ ਦਾ ਸਿੱਧਾ ਪਾਸਾ ਆਪਾਂ ਰੱਖਣਾ ਏ ਥੱਲੇ ਵਾਲੇ ਪਾਸੇ, ਠੀਕ ਹੈ ਜੀ। ਫਿਰ ਆਪਾਂ ਐਵੇਂ ਐਵੇਂ ਸਿਲਾਈ ਲਾ ਦੇਵਾਂਗੇ। ਮਸ਼ੀਨ ਵੱਡੀ ਬੜਾ ਧਾਗਾ ਤੋੜੀ ਜਾਂਦੀ ਨੇ, ਉੱਥੇ ਤਾਂ ਬੜੀ ਛੇਤੀ ਕੰਮ ਹੁੰਦਾ ਹੈ। ਜਿਹੜਾ ਆਪਾਂ ਉਹ ਕਟਿੰਗ ਕੀਤਾ ਸੀ ਨਾ, ਆਪਾਂ ਉੱਥੋਂ ਤੱਕ ਹੀ ਸਿਲਾਈ ਲਾਉਣੀ ਹੈ। ਇੱਥੇ ਆਪਾਂ ਡਬਲ ਕਰ ਦੇਵਾਂਗੇ, ਠੀਕ ਆ। ਇਵੇਂ ਸੇਮ ਦੂਜੇ ਪਾਸੇ। ਇਹ ਮੈਂ ਸੌਖੇ ਤਰੀਕੇ ਨਾਲ ਦੱਸਣ ਲੱਗੀ ਆ, ਨਹੀਂ ਤਾਂ ਉਹ ਬੁਕਰਮ ਤੇ ਪੇਸਟਿੰਗ ਕਰੋ, ਐਂ ਕਰੋ, ਜਿਉਂ ਕਰੋ, ਬੜਾ ਔਖਾ ਲੱਗਦਾ ਉਵੇਂ ਤਾਂ। ਤੇ ਫਿਰ ਆਪਾਂ ਇਹ ਦੇਖ ਲੈਣਾ ਵੀ ਜੇ ਤਾਂ ਤੁਸੀਂ ਡਿਜ਼ਾਈਨ ਨਾਲ ਡਿਜ਼ਾਈਨ ਮਿਲਾਉਣਾ ਹੈ ਤੇ ਉਹ ਆਹਮੋ ਸਾਹਮਣੇ ਦੇਖ ਲਓ। ਫਿਰ ਆਪਾਂ ਉਸੇ ਤਰ੍ਹਾਂ ਹੀ ਉੱਥੋਂ ਹੀ ਸ਼ੁਰੂ ਕਰ ਲੈਣਾ ਦੂਸਰੇ ਪੱਲੇ ਨੂੰ। ਉਸ ਤੋਂ ਬਾਅਦ ਜਿਵੇਂ ਆਹ ਗਲਾਈ ਆ ਨਾ, ਗਲਾਈ ਦੇ ਵਿੱਚ ਛੋਟੇ ਛੋਟੇ ਆਪਾਂ ਟੱਕ ਲਾ ਦੇਣੇ ਆ, ਕੱਲੀ ਗਲਾਈ ਗਲਾਈ ਦੇ ਵਿੱਚ, ਤਾਂ ਕਿ ਇਹ ਰਾਊਂਡ 'ਚ ਸੋਹਣਾ ਮੁੜ ਜਾਵੇ। ਇਵੇਂ ਇੱਧਰਲੀ ਸਾਈਡ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇਵੇਂ ਪਲਟ ਦਾਂਗੇ। ਪਲਟਣ ਤੋਂ ਬਾਅਦ ਆਪਾਂ ਕਿਨਾਰੇ 'ਤੇ ਇੱਕ ਇੱਕ ਸੀਨ ਲਾ ਦੇਵਾਂਗੇ।
ਹੁਣ ਆਪਾਂ ਇਵੇਂ ਇਵੇਂ ਕਿਨਾਰੇ ਤੇ ਸਿਲਾਈ ਲਾਉਂਦੇ ਜਾਵਾਂਗੇ। ਜਦੋਂ ਕਿਨਾਰਾ ਆ ਗਿਆ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਦੀ ਪੱਟੀ ਬਣਾ ਲੈਣੀ ਹੈ। ਆਪਾਂ ਇਹਨੂੰ ਬਣਾ ਕੇ ਇਵੇਂ ਥੱਲੇ ਰੱਖ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਇੱਕ ਪੈਰ ਪੈਰ ਦੀ ਸਿਲਾਈ ਲਾ ਦੇਵਾਂਗੇ ਤਾਂ ਕਿ ਜੋ ਜਿਹੜੀ ਆ ਲੈਸ ਆ ਚੰਗੀ ਤਰ੍ਹਾਂ ਬਹਿ ਜੂਗੀ। ਜਦੋਂ ਆਪਾਂ ਇੱਥੇ ਵੀ ਬੁਕਰਮ ਲਾਉਂਦੇ ਜਾਂ ਪੇਸਟਿੰਗ ਲਾਉਂਦੇ ਤੇ ਬਹੁਤ ਜ਼ਿਆਦਾ ਹਾਰਡ ਜਿਹਾ ਹੋ ਜਾਂਦਾ, ਬਰੈਸਟ ਤੋਂ ਉੱਠਿਆ ਉੱਠਿਆ ਬਣਦਾ। ਇਵੇਂ ਇੱਥੋਂ ਤੱਕ ਤਾਂ ਆ ਗਈ ਬੁਕਰਮ। ਇੱਥੇ ਆਪਾਂ ਕੱਪੜੇ ਨੂੰ ਫੋਲਡ ਕਰਕੇ ਡਬਲ ਕਰਕੇ ਥੱਲੇ ਕੱਪੜਾ ਲਾਤਾ ਏ ਤਾਂ ਕਿ ਹਾਰਡ ਨਾ ਹੋਵੇ। ਫਿਟਿੰਗ ਬਹੁਤ ਵਧੀਆ ਹੁੰਦੀ ਹੈ ਇਹਦੇ ਨਾਲ, ਇਸ ਤਰ੍ਹਾਂ ਕਰਨ ਨਾਲ, ਕਿਉਂਕਿ ਉਹ ਨਹੀਂ ਡਬਲ ਟ੍ਰਿਪਲ ਹੋ ਜਾਂਦਾ ਕੱਪੜਾ। ਪਹਿਲਾਂ ਆਪਾਂ ਪੇਸਟਿੰਗ ਕਰਦੇ ਹਾਂ, ਫਿਰ ਉਵੇਂ ਲਾਉਂਦੇ ਹਾਂ। ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹੁੰਦੀ ਗਲਾ। ਇਵੇਂ ਵੀ ਪੂਰੀ ਮਜ਼ਬੂਤੀ ਆਉਂਦੀ ਗਲੇ ਦੇ ਵਿੱਚ, ਸਫਾਈ ਵੀ ਬੜੀ ਆਉਂਦੀ ਹੈ। ਇਹਦੇ ਵਿੱਚ ਭਲਾਂ ਦੀ ਪੋਟਲੀ ਬਟਨ ਲਾ ਲਓ, ਭਲਾ ਲੁੱਪੀਆਂ ਲਾ ਲਓ, ਕੋਈ ਵੀ designing ਕਰ ਲਓ।
ਹਾਂਜੀ, ਆਪਣਾ ਗਲਾ ਬਣਨ ਤੋਂ ਬਾਅਦ ਦੇਖੋ ਕਿੰਨਾ ਪਿਆਰਾ ਬਣ ਗਿਆ। ਪੂਰਾ ਮਜ਼ਬੂਤ ਬਣਿਆ, ਜਿੰਨਾ ਮਰਜ਼ੀ ਤੁਸੀਂ ਖਿੱਚੀ ਜਾਓ। ਤੁਸੀਂ ਇਹ ਨਾ ਸੋਚਿਓ ਕਿ ਇੱਥੋਂ ਵੀ ਪਾਟ ਸਕਦਾ ਇਸ ਚੀਜ਼ ਤੋਂ, ਪਰ ਪੂਰੀ ਮਜ਼ਬੂਤੀ ਆਈ। ਇਸ ਕਰਕੇ ਮੈਂ ਪੈਰ ਪੈਰ ਦੀ ਨਾਲ ਸੀਨ ਲਾਈ ਆ। ਦੇਖੋ, ਕਿਉਂਕਿ ਜਿਹੜਾ ਆਪਾਂ ਗਲਾ ਬਣਾਉਂਦੇ ਆ, ਇਹ ਉੱਦਾਂ ਆਪਾਂ ਬੁਕਰਮ ਕਿੰਨੀ ਵੇਸਟ ਹੁੰਦੀ, ਪੇਸਟਿੰਗ ਹੁੰਦੀ, ਫਿਰ ਇੱਥੋਂ ਨਾ ਉੱਠਣ ਜੇ ਲੱਗ ਜਾਂਦਾ ਹੁੰਦਾ ਇਸ ਚੀਜ਼ ਤੋਂ। ਜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਬਿਲਕੁਲ ਵੀ ਨਹੀਂ ਉੱਠੂਗਾ। ਜੇ ਤੁਹਾਨੂੰ ਇਹ ਗਲਾ ਥੋੜ੍ਹਾ ਜਿਹਾ ਵੀ ਪਸੰਦ ਆਇਆ ਤੇ ਪਲੀਜ਼ ਮੈਨੂੰ ਦੱਸਿਓ, ਮੈਂ ਅੱਗੇ ਤੋਂ ਇਸ ਤਰ੍ਹਾਂ ਤੁਹਾਨੂੰ ਨਵੇਂ ਨਵੇਂ ਆਈਡੀਏ ਦੱਸੂੰਗੀ। ਤੇ ਆਈਂ ਮੈਂ ਗਲੇ ਬਸ ਉੱਪਰ ਹੀ ਮੈਂ ਗਲਾ ਲਾ ਕੇ ਨੀਚੇ designing ਇਸ ਤਰ੍ਹਾਂ ਹੀ ਬਣਾ ਦਿੰਦੀ ਹੁੰਦੀ ਆ। ਅਸੀਂ ਬਹੁਤ ਤਰ੍ਹਾਂ ਦੇ ਐਵੇਂ ਗਲੇ ਬਣਾਉਂਦੇ ਆ, ਪੂਰਾ ਸੌਫਟ ਬਣਦਾ ਦੇਖੋ, ਨਹੀਂ ਤਾਂ ਇੱਥੋਂ ਆਹ ਚੀਜ਼ ਹਾਰਡ ਬਣ ਜਾਂਦੀ ਆ। ਤੇ ਤੁਹਾਨੂੰ ਇਹ ਗਲਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।